ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ ਜੀ? I hope ਸਾਰੇ ਵਧੀਆ ਹੋਣਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਸੱਚੇ ਪਾਤਸ਼ਾਹ। ਤੇ ਅੱਜ ਦਾ ਬਲੌਗ ਜੀ ਮੈਂ ਲੱਗੀ ਹਾਂ ਸੁਬਾਹ ਤੋਂ ਸਟਾਰਟ ਕਰਨ, ਅੱਜ ਕਾਫੀ ਦਿਨਾਂ ਬਾਅਦ। ਤੇ ਅੱਜ ਜਾਣਾ ਜੀ ਮੈਂ ਕਿਤੇ, ਮਤਲਬ ਕਿ ਕੰਮ ਜਾ ਕੇ ਆਉਣੇ ਨੇ ਤੇ ਮੈਡੀਸਨ ਵੀ ਦੇਖਦੀ ਹਾਂ ਮੈਂ ਲੈ ਕੇ ਆਉਣੀ ਜਿੱਥੋਂ ਮੇਰੀ ਪਹਿਲਾਂ ਚੱਲਦੀ ਸੀਗੀ, ਕਿਉਂਕਿ ਅੰਗਰੇਜ਼ੀ ਦਵਾਈਆਂ ਨਾਲ ਮੇਰਾ ਫਰਕ ਤਾਂ ਪੈ ਗਿਆ ਪਰ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। 2-3 ਘੰਟੇ ਸੌਂਦੀ ਹਾਂ ਰਾਤ ਨੂੰ, ਪਤਾ ਨਹੀਂ ਕਿਆ ਚੱਕਰ ਆ, ਵੀ ਦਵਾਈਆਂ ਦਾ ਚੱਕਰ ਆ ਕਿ ਕਿਆ ਕਿਆ ਨਹੀਂ। ਤੇ ਜਦ ਤੋਂ ਮੈਂ ਅੰਗਰੇਜ਼ੀ ਦਵਾਈ ਸ਼ੁਰੂ ਕਰੀ ਹੈ, ਜਦ ਤੋਂ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਰਾਤ ਨੂੰ 3-3 ਵੱਜ ਜਾਂਦੇ ਨੇ। ਤੇ ਹੁਣ ਮੈਂ ਸੋਚਦੀ ਹਾਂ ਵੀ ਜਿੱਥੋਂ ਪਹਿਲਾਂ ਮੇਰੀ ਦੇਸੀ ਦਵਾਈ ਚੱਲਦੀ ਸੀਗੀ, ਮੈਂ ਉੱਥੇ ਤੋਂ ਸਟਾਰਟ ਕਰਾਂ। ਤੇ ਦੇਖਦੇ ਹਾਂ ਜੇ ਅਗਰ ਮੈਡਮ ਮਿਲ ਗਈ ਤਾਂ ਇੱਕ ਹੋਰ ਵੀ ਮਤਲਬ ਕਿ ਕੰਮ ਹੈਗਾ ਇੱਕ ਦੋ ਹੋਰ। ਤੇ ਪਹਿਲਾਂ ਮੈਂ ਦੇਖਦੀ ਹਾਂ ਕਿ ਵੀ ਦਵਾਈ ਲੈ ਲੂੰਗੀ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਜਿਹੜੇ ਅਗਲੇ ਕੰਮ ਨੇ ਉਸ ਤੋਂ ਬਾਅਦ ਫਿਰ ਕਰਾਂਗੇ, ਠੀਕ ਹੈ ਜੀ। ਤੇ ਕਿਚਨ ਦਾ ਮੇਰਾ ਕੰਮ ਹੋ ਗਿਆ। ਦੇਖੋ ਜੀ, ਕਿਚਨ ਮੈਂ ਬਿਲਕੁਲ ਸਾਫ਼ ਕਰ ਲਿਆ। ਦੋ ਕੁ ਭਾਂਡੇ ਸੀਗੇ, ਉਹ ਵੀ ਚੱਕ ਲਏ। ਕਿਚਨ ਬਿਲਕੁਲ ਸਾਫ਼ ਹੋ ਗਿਆ ਆਪਣਾ, ਠੀਕ ਹੈ ਜੀ। ਕਿਚਨ ਦਾ ਮੇਰਾ ਨਿਬੜ ਗਿਆ ਕੰਮ। ਤੇ ਹੁਣ ਹਸਬੈਂਡ ਆਉਣਗੇ ਤੇ ਉਹਨਾਂ ਲਈ, ਜੇ ਉਹਨਾਂ ਨੇ ਚਾਹ ਪੀਣੀ ਹੋਈ ਤੇ ਚਾਹ ਬਣਾ ਦੂੰਗੀ। ਵੈਸੇ ਮੈਂ ਰਾਤੀ ਫਿਰ ਬਣਾਏ ਸੀਗੇ ਪੂੜੇ, ਜਿਹੜਾ ਮੇਰਾ ਉੱਦਣ ਵਾਲਾ ਮਤਲਬ ਕਿ ਘੋਲ ਬਚ ਗਿਆ ਸੀਗਾ ਪਰਸੋਂ ਵਾਲਾ, ਤੇ ਉਹ ਮੈਂ ਫਿਰ ਰਾਤੀ ਬਣਾਏ ਹੈਗਾ, ਕਿਉਂਕਿ ਉਸ ਦਿਨ ਮੇਰੇ ਤੋਂ ਥੋੜ੍ਹੇ ਜਿਹੇ ਸੈੱਟ ਨਹੀਂ ਬਣੇ। ਬਣ ਤਾਂ ਗਏ ਸੀਗੇ ਪਰ ਇੰਨੇ ਸੈੱਟ ਨਹੀਂ ਬਣੇ ਹੈਗੇ। ਫਿਰ ਰਾਤੀ ਕੱਲ੍ਹ ਫਿਰ ਮੈਂ ਆਹ ਲੈ ਕੇ ਆਈ ਸੀ, ਦੇਖੋ ਜੀ, ਇਹ ਹੁੰਦੇ ਨੇ ਕਿਹੜੇ, ਕਾਹਦੇ ਕਹਿੰਦੇ ਨੇ ਇਹ ਪੱਤੇ, ਪਿੱਪਲ ਦੇ, ਪਤਾ ਨਹੀਂ ਕਾਹਦੇ ਕਹਿੰਦੇ ਨੇ ਪੱਤੇ ਇਹਨਾਂ ਨੂੰ। ਇਹ ਵਾਲੇ ਪੱਤੇ ਲੈ ਕੇ ਆਈ ਸੀਗੀ, ਫਿਰ ਇਹਨਾਂ ਨਾਲ ਮੈਂ ਇਸ ਤਰ੍ਹਾਂ ਫੋਲਡ ਕਰਕੇ ਬਣਾਇਆ ਹੈਗਾ ਤੇ ਬੜੇ ਵਧੀਆ ਬਣੇ ਨੇ। ਆ ਦੇਖੋ ਜੀ, ਮੈਂ ਰਾਤੀ ਬਣਾਏ ਸੀਗੇ। ਤੇ ਫਿਰ ਮੇਰੇ ਹਸਬੈਂਡ, ਖੀਰ ਵੀ ਪਈ ਹੈ ਵੈਸੇ, ਤੇ ਉਹਨਾਂ ਨੇ ਆਹੀ ਖਾਣਗੇ ਆ ਕੇ, ਉਹਨਾਂ ਨੂੰ ਪਸੰਦ ਆਏ ਸੀਗੇ। ਬਸ ਉਹਨਾਂ ਨੇ ਕੱਲ੍ਹ ਵਾਲੇ ਵੀ ਖਾ ਲਏ ਸੀ। ਆ ਦੇਖੋ ਜੀ, ਬਿਲਕੁਲ ਸੈੱਟ ਬਣੇ ਨੇ, ਪਰ ਮੈਂ ਜ਼ਿਆਦਾ ਬੜੇ ਨਹੀਂ ਬਣਾਏ, ਕਈ ਜ਼ਿਆਦਾ ਬੜੇ ਬੜੇ ਬਣਾਉਂਦੇ ਨੇ ਤੇ ਮੈਂ ਛੋਟੇ ਛੋਟੇ ਬਣਾਏ ਨੇ। ਤੇ ਹੁਣ ਬਸ ਮੇਰਾ ਕਿਚਨ ਦਾ ਹੋ ਗਿਆ ਕੰਮ ਤੇ ਹੁਣ ਮੈਂ ਲੱਗੀ ਹਾਂ ਜੀ ਝਾੜੂ ਲਾਉਣ। ਲਓ ਜੀ, ਕਿਚਨ ਦਾ ਮੇਰਾ ਕੰਮ ਕੰਪਲੀਟ ਆ ਤੇ ਹੁਣ ਮੈਂ ਲੱਗੀ ਹਾਂ ਝਾੜੂ ਲਾਉਣ, ਠੀਕ ਹੈ ਜੀ। ਤੇ ਝਾੜੂ ਲਗਾ ਕੇ ਉਸ ਤੋਂ ਬਾਅਦ ਫਿਰ ਮੈਂ ਨਾ, ਸੌਰੀ, ਝਾੜੂ ਲਗਾ ਕੇ, ਪੋਚੇ ਲਗਾ ਕੇ, ਫਿਰ ਨਹਾ ਕੇ ਪਾਠ ਕਰਕੇ ਫਿਰ ਜਾਵਾਂਗੇ। ਕੰਮ ਕਰਕੇ ਆਉਣੇ ਨੇ ਦੋ ਤਿੰਨ, ਠੀਕ ਹੈ ਜੀ। ਅੱਗੇ ਤਾਂ ਮੈਂ ਜਿਵੇਂ ਕਿਆ ਕਰਦੀ ਹਾਂ ਕਿ ਬੱਚਿਆਂ ਨੂੰ ਭੇਜ ਕੇ 10 ਮਿੰਟ ਸੈਰ ਕਰਕੇ ਆਪਣੇ ਸਾਹਮਣੇ ਪਾਰਕ 'ਚ, ਤੇ ਫਿਰ ਮੈਂ ਆ ਕੇ ਥੋੜ੍ਹੀ ਦੇਰ 5 ਕੁ ਮਿੰਟ ਬੈਠ ਕੇ, ਨਹਾ ਕੇ ਫਿਰ ਮੈਂ ਕਰਦੀ ਹੁੰਦੀ ਹਾਂ ਪਾਠ। ਪਰ ਅੱਜ ਕਿਉਂਕਿ ਜਾਣਾ ਗਾ, ਫਿਰ ਮੇਰੇ ਹਸਬੈਂਡ ਆ ਕੇ ਫਿਰ ਉਹਨਾਂ ਨੇ ਸੌਣਾ ਵੀ ਹੁੰਦਾ ਗਾ, ਤਾਂ ਕਰਕੇ ਫਿਰ ਜੇ ਮੈਂ ਨਾ ਉਹ ਕਰਿਆ ਹੈਗਾ, ਤਿਆਰ ਹੋਈ ਫਟਾਫਟ, ਫਿਰ ਉਹਨਾਂ ਨੇ ਬੋਲਣ ਲੱਗ ਜਾਣਾ। ਤਾਂ ਕਰਕੇ ਮੈਂ ਕਿਹਾ ਕੰਮ ਕਰ ਲਾਂ ਪਹਿਲਾਂ ਸਾਰਾ, ਫਿਰ ਕਿਤੇ ਚਲੇ ਜਾਂਦੇ, ਫਿਰ ਆ ਕੇ ਕੋਈ ਕੰਮ ਹੁੰਦਾ ਨਹੀਂ ਹੈਗਾ। ਤਾਂ ਕਰਕੇ ਮੈਂ ਕਿਹਾ ਸਾਰਾ ਕੰਮ ਕਰਕੇ, ਕੰਮ ਹੁੰਦੇ ਵੀ ਵੈਸੇ ਕੁਛ ਨਹੀਂ, ਪਰ ਮੇਰਾ ਸਰੀਰ ਨਹੀਂ ਸੈੱਟ ਰਹਿੰਦਾ ਹੈਗਾ। ਕੰਮ ਤਾਂ ਵੈਸੇ ਜੇ ਸੁਬਾਹ ਕਰਨ ਲੱਗ ਜਾਓ ਤਾਂ ਘੰਟਾ ਵੀ ਨਹੀਂ ਲੱਗਦਾ ਹੈਗਾ। ਅਤੇ ਪਰ ਹੁਣ ਮੈਂ ਜਿਵੇਂ ਸੈਰ ਕਰਕੇ ਆਉਂਦੀ 10 ਕੁ ਮਿੰਟ, ਫਿਰ ਮੇਰਾ ਸਰੀਰ ਥਕਾਵਟ ਹੋ ਜਾਂਦੀ ਹੈ ਸਰੀਰ ਨੂੰ, ਉਹਦੇ ਕਰਕੇ ਫਿਰ ਮੈਂ 5 ਮਿੰਟ ਬੈਠ ਕੇ, ਫਿਰ ਨਹਾ ਕੇ, ਫਿਰ ਉਸ ਤੋਂ ਬਾਅਦ ਪਾਠ ਕਰਕੇ, ਤਾਂ ਫਿਰ ਮੈਂ ਥੋੜ੍ਹੀ ਦੇਰ ਰੈਸਟ ਕਰਕੇ ਫਿਰ ਹੌਲੀ ਹੌਲੀ ਕੰਮ ਕਰਦੀ ਹਾਂ। ਮਤਲਬ ਕਿ ਮੈਂ ਐ ਨਹੀਂ ਹੈਗਾ ਵੀ ਮੈਂ ਸੁਬਾਹ ਕੰਮ ਨਿਬੇੜ ਲੈਂਦੀ ਜਲਦੀ, ਮੇਰੇ 'ਤੇ ਇੰਨਾ ਹੁੰਦਾ ਨਹੀਂ ਹੈਗਾ। ਹੁਣ ਵੀ ਮੈਨੂੰ ਐਂ ਵੀ ਮੇਰੇ 'ਤੇ ਆ ਕੇ ਕੰਮ ਹੋਣਾ ਨਹੀਂ ਹੈਗਾ, ਤਾਂ ਕਰਕੇ ਪਹਿਲਾਂ ਮੈਂ ਨਹਾਈ ਨਹੀਂ ਹੈਗੀ। ਅਤੇ ਹੁਣ ਫਿਰ ਮੈਂ ਕਿਹਾ ਚਲੋ ਜਿਹੜਾ ਹੈਗਾ ਥੋੜ੍ਹਾ ਬਹੁਤਾ ਕੰਮ, ਕੰਮ ਹੈ ਵੀ ਵੈਸੇ ਕੁਛ ਨਹੀਂ ਹੁੰਦਾ, ਦੋ ਭਾਂਡੇ ਹੁੰਦੇ ਨੇ ਸੁਬਾਹ ਅਤੇ ਝਾੜੂ ਪੋਚਾ ਹੁੰਦਾ ਗਾ, ਹੋਰ ਤਾਂ ਕੰਮ ਕੁਛ ਨਹੀਂ। ਪਰ ਇਹੀ ਕਹਿ ਦਿੰਦੇ ਨੇ ਜਾਂ ਸਰੀਰ ਨਾ ਸੈੱਟ ਹੋਵੇ, ਫਿਰ ਇਹੀ ਕੰਮ ਜ਼ਿਆਦਾ ਲੱਗਣ ਲੱਗ ਜਾਂਦੇ ਨੇ। ਜੇ ਸਰੀਰ ਸੈੱਟ ਆ ਬੰਦੇ ਦਾ ਤਾਂ ਕੰਮ ਹੈ ਕੁਛ ਨਹੀਂ ਇਹ। ਕਿਉਂਕਿ ਸਾਡੇ ਮੇਰੇ ਪਾਪਾ ਦੇ ਘਰੇ ਤਾਂ ਇੰਨਾ ਖੁੱਲ੍ਹਾ ਵਿਹੜਾ ਹੁੰਦਾ ਸੀਗਾ, ਉੱਥੇ ਸਾਰੇ ਕਿਤੇ ਝਾੜੂ ਲਗਾਉਣਾ, 1 ਘੰਟਾ ਝਾੜੂ ਲਗਾਉਣ ਨੂੰ ਲੱਗ ਜਾਂਦਾ ਹੁੰਦਾ ਸੀ ਮੇਰੇ ਪਾਪਾ ਦੇ ਘਰੇ। ਅਤੇ ਉਸ ਤੋਂ ਬਾਅਦ ਫਿਰ ਕਿਤੇ ਜਾ ਕੇ ਪੋਚੇ ਲੱਗਦੇ ਸੀਗੇ। ਬਾਹਰ ਖੁੱਲ੍ਹਾ ਵਿਹੜਾ ਸੀਗਾ ਅਤੇ ਅੰਦਰ ਤਾਂ ਲੱਗੀ ਹੁੰਦੀ ਸੀ ਉਹਨਾਂ ਦੀ ਚਿਪਸ, ਬਾਹਰ ਮਤਲਬ ਕਿ ਕੱਚਾ ਪੱਕਾ ਜਿਹਾ ਵਿਹੜਾ ਹੀ ਹੁੰਦਾ ਸੀਗਾ। ਅਤੇ ਫਿਰ ਉਰੇ ਆਏ, ਵਿਆਹ ਕੇ ਆਏ, ਉਰੇ ਵੀ ਚਲੋ ਹੈਗਾ ਸੀ ਸੋਹਣਾ ਘਰ, ਮਤਲਬ ਕਿ ਚਾਰ ਪੰਜ ਕਮਰੇ ਹੁੰਦੇ ਸੀਗੇ, ਗੈਲਰੀ ਵਗੈਰਾ ਹੁੰਦੀ ਸੀਗੀ ਪੋਚੇ ਲਾਉਣੇ ਨੂੰ, ਅਤੇ ਡੇਲੀ ਕਰ ਲੈਂਦੇ ਸੀਗੇ। ਪਰ ਹੁਣ ਮੇਰੇ 'ਤੇ ਹੁੰਦਾ ਨਹੀਂ ਹੈਗਾ, ਹੁਣ ਸਰੀਰ ਨਹੀਂ ਸੈੱਟ ਰਹਿੰਦਾ, ਉਹਦੇ ਕਰਕੇ ਮੇਰੇ 'ਤੇ ਹੁਣ ਨਹੀਂ ਹੁੰਦਾ ਹੈਗਾ। ਪਤਾ ਨਹੀਂ ਉਮਰ ਦੇ ਹਿਸਾਬ ਨਾਲ ਆ ਜਾਂ ਫਿਰ ਉਮਰ ਵੀ ਦੇਖਿਆ ਜਾਵੇ ਤਾਂ ਮੇਰੇ ਤੋਂ ਵੀ ਜਿਹੜੇ 10-10 ਸਾਲ ਬੜੇ ਨੇ, 15-15 ਸਾਲ ਬੜੇ ਨੇ, ਉਹ ਵੀ ਬੜੇ ਵਧੀਆ ਤੁਰੇ ਫਿਰਦੇ ਨੇ। ਮੈਨੂੰ ਲੱਗਦਾ ਵੀ ਜਿਹੜੇ ਮੈਨੂੰ ਇੰਨੀਆਂ ਹੀ ਪ੍ਰੋਬਲਮਾਂ ਨੇ, ਖਾਸ ਕਰਕੇ ਹੁਣ ਆਹ ਜਿਹੜੀ ਪਹਿਲਾਂ ਥਾਇਰਾਇਡ ਨੇ ਤੰਗ ਕਰਕੇ ਰੱਖਿਆ, ਹੁਣ ਜਿਹੜਾ ਗਠੀਆ ਹੋਇਆ ਇਹਨੇ ਤੰਗ ਕਰਿਆ ਪਿਆ ਮੈਨੂੰ ਇੰਨਾ। ਕੋਲੈਸਟਰੋਲ ਵਗੈਰਾ ਜਿਹੜਾ ਵੱਧ ਜਾਂਦਾ, ਉਹਦੇ ਕਰਕੇ ਸਰੀਰ ਆਕੜਿਆ ਰਹਿੰਦਾ ਮੇਰਾ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ, ਠੀਕ ਹੈ ਜੀ। ਲਓ ਜੀ, ਮੈਂ ਸਾਰਾ ਕੰਮ ਕੁਮ ਕਰਕੇ ਆਪਣਾ ਨਹਾ ਕੇ ਪਾਠ ਕਰਕੇ ਤੇ ਹੋ ਗਈ ਤਿਆਰ ਜਾਣ ਲਈ। ਜਿਹੜੇ ਕੰਮ ਕਰਨ ਵਾਲੇ ਸਾਰੇ ਕਰ ਲਏ ਤੇ ਆਹ ਚੱਕ ਲਿਆ ਆਪਣਾ ਖਜ਼ਾਨਾ, ਜਿਹਦੇ ਵਿੱਚ ਰਿਪੋਰਟਾਂ ਵਗੈਰਾ ਨੇ ਤੇ ਗੋਡੇ ਦਾ ਐਕਸਰਾ ਕਰਾਇਆ ਸੀ ਉਹ। ਤੇ ਚੱਲਦੇ ਹਾਂ ਜੀ ਹੁਣ, ਜਿਹੜੇ ਦੋ ਤਿੰਨ ਕੰਮ ਨੇ ਉਹ ਕਰਕੇ ਆਉਂਦੇ ਹਾਂ, ਠੀਕ ਹੈ ਜੀ। ਚਲੋ ਜੀ, ਆ ਕੇ ਮਿਲਦੀ ਹਾਂ ਮੈਂ ਤੁਹਾਨੂੰ। ਲਓ ਜੀ, ਆ ਗਈ ਘਰੇ ਮੈਂ। ਤੇ ਹਸਬੈਂਡ ਨੂੰ ਲੈ ਕੇ ਗਈ ਸੀ ਨਾਲ, ਸਗੋਂ ਉਹ ਵੀ ਸੋਣੇ ਨੂੰ ਲੇਟ ਹੋ ਗਏ ਤੇ 12:30 ਵਜੇ ਘਰੇ ਆਏ।
ਇਹ ਲਿਆਈ ਹਾਂ ਜੀ, ਮਤਲਬ ਕਿ ਮੈਂ ਦਵਾਈਆਂ, ਇੱਕ ਆਹ ਬੇਟੀ ਨੂੰ ਦੇਣੀ ਹੈ ਸ਼ੀਸ਼ੀ ਤੇ ਆਹ ਮੇਰਾ ਪਾਊਡਰ ਹੈ। ਇਹ ਮੈਨੂੰ ਮੈਡਮ ਨੇ ਆਯੁਰਵੈਦਿਕ ਦਵਾਈ ਵੀ, ਪਹਿਲਾਂ ਵੀ ਮੇਰੀ ਉਹੀ ਚੱਲਦੀ ਸੀਗੀ ਆਯੁਰਵੈਦਿਕ, ਆਪਣਾ 3-4 ਸਾਲ ਹੋ ਗਏ ਮੈਂ ਗਠੀਏ ਤੋਂ ਉਹੀ ਲੈ ਰਹੀ ਸੀਗੀ। ਤੇ ਵਿੱਚ ਨੂੰ ਹੁਣ ਮੈਂ ਅੰਗਰੇਜ਼ੀ ਦਵਾਈ ਸਟਾਰਟ ਕਰਤੀ ਸੀਗੀ। ਮੈਂ ਕਿਹਾ ਚਲੋ ਜ਼ਿਆਦਾ ਫਰਕ ਪੈ ਜੂ, ਪਰ ਫਰਕ ਤਾਂ ਹੈਗਾ ਸੀ ਉਹਦੇ ਨਾਲ, ਦਵਾਈ ਨਾਲ, ਪਰ ਕੀ ਕਹਿੰਦੇ ਹੁੰਦੇ ਨੇ ਵੀ ਨੀਂਦ ਨਹੀਂ ਆਉਂਦੀ ਸੀ ਮੈਨੂੰ, ਨੀਂਦ ਬਹੁਤ ਘੱਟ ਗਈ ਸੀਗੀ ਮੇਰੀ। ਫਿਰ ਦਿਨ ਨੂੰ ਸਰੀਰ ਗਿਰਿਆ ਗਿਰਿਆ ਰਹਿਣਾ ਵਾ, ਥੱਕਿਆ ਥੱਕਿਆ ਰਹਿਣਾ, ਉਹਦੇ ਕਰਕੇ ਮੈਂ ਹੁਣ ਦੁਬਾਰਾ ਉਹ ਮੈਡਮ ਤੋਂ ਸਟਾਰਟ ਕਰੀ ਹੈਗੀ ਦਵਾਈ। ਤੇ ਬਾਕੀ ਹੁਣ ਉਹਨਾਂ ਨੇ ਮੈਨੂੰ ਦਵਾਈਆਂ ਵਗੈਰਾ ਦਿੱਤੀਆਂ ਨੇ। ਇਹ ਵਾਲੀ ਦਵਾਈ ਦਿੱਤੀ ਆ ਮੈਡਮ ਨੇ, ਇੱਕ ਇਹ ਪਾਊਡਰ ਦਿੱਤਾ, ਇੱਕ ਇਹ ਦਿੱਤਾ ਤੇ ਇਹ ਦੋਨੇ ਚੀਜ਼ਾਂ ਤੇ ਆਪਣਾ ਇੱਕ ਇਹ ਵਾਲੀ ਦਵਾਈ, ਆਹ ਦੇਖੋ, ਇੱਕ ਇਹ ਵਾਲੀ, ਠੀਕ ਹੈ ਜੀ। ਇਹ ਤਿੰਨੇ ਚੀਜ਼ਾਂ ਮਤਲਬ ਕਿ ਗੋਲੀਆਂ ਨੂੰ ਪੀਸ ਕੇ, ਸੌਰੀ, ਇਹ ਗੋਲੀਆਂ ਬੇਟੀ ਦੀਆਂ ਨੇ, ਮੇਰੀਆਂ ਹੋਰ ਸੀਗੀਆਂ, ਗਲਤੀ ਨਾਲ ਬੇਟੀ ਦੀਆਂ ਆ ਗਈਆਂ ਤੇ ਮੇਰੀਆਂ ਗੋਲੀ ਹੋਰ ਆ ਵੈਸੇ। ਆਹ ਗੋਲੀਆਂ ਤੇ ਆਹ ਪਾਊਡਰ ਤੇ ਇਹ ਵਾਲਾ ਪਾਊਡਰ, ਤਿੰਨੇ ਚੀਜ਼ਾਂ ਮਿਕਸ ਕਰਕੇ ਮੈਡਮ ਕਹਿੰਦੇ ਫਿਰ ਲੈਣੀ ਸਟਾਰਟ ਕਰੋ, ਜਿਵੇਂ ਸਰੀਰ ਐਕਟਿਵ ਨਹੀਂ ਰਹਿੰਦਾ, ਥੱਕਿਆ ਥੱਕਿਆ ਰਹਿੰਦਾ ਸਰੀਰ ਹਰ ਵਕਤ, ਤੇ ਇਹਦੇ ਨਾਲ ਮੈਡਮ ਕਹਿੰਦੇ ਫਰਕ ਪਊਗਾ। ਤੇ ਮੈਨੂੰ ਭੁੱਖ ਬਹੁਤ ਲੱਗੀ ਸੀ ਸੁਬਾਹ ਦੀ, ਬਸ ਮੈਂ 7 ਵਜੇ ਦੀ ਚਾਹ ਪੀਤੀ ਹੋਈ ਸੀਗੀ ਤੇ ਇੱਕ ਪੂੜਾ ਖਾਧਾ ਸੀ ਨਾਲ। ਵੈਸੇ ਤਾਂ ਮੇਰਾ ਤਲਿਆ ਹੋਇਆ ਬੰਦ ਆ, ਫਿਰ ਵੀ ਚਲੋ ਬਣਿਆ ਹੁੰਦਾ ਤੇ ਰਹਿ ਨਹੀਂ ਹੁੰਦਾ। ਖੀਰ ਆਪਣੇ ਜਿਹੜੀ ਕੱਲ੍ਹ ਬਣਾਈ ਸੀਗੀ ਤੇ ਹਸਬੈਂਡ ਨੇ ਉਹੀ ਆ ਕੇ ਸਵੇਰੇ ਖੀਰ ਖਾਧੀ ਤੇ ਨਾਲ ਪੂੜੇ ਖਾਧੇ ਨੇ। ਤੇ ਠੀਕ ਆ ਜੀ, ਤੇ ਹੁਣ ਮੈਂ ਲੱਗੀ ਆਪਣੇ ਲਈ ਰੋਟੀ ਬਣਾਉਣ, ਕਿਉਂਕਿ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ। ਤੇ ਬੱਚਿਆਂ ਦਾ ਹਾਲੇ ਟਾਈਮ ਪਿਆ, ਉਹਨਾਂ ਦਾ 2 ਵਜੇ ਆਉਣਾ, ਫਿਲਹਾਲ ਮੈਂ ਹਾਲੇ ਆਪਣੀ ਰੋਟੀ ਬਣਾ ਕੇ ਖਾਣ ਲੱਗੀ ਹਾਂ। ਠੀਕ ਹੈ ਜੀ, ਬਣੇ ਰਹੋ ਬਲੌਗ ਦੇ। ਲਓ ਜੀ, ਮੈਂ ਆਪਣੀ ਰੋਟੀ ਖਾ ਲਈ ਤੇ ਰੋਟੀ ਖਾਣ ਤੋਂ ਬਾਅਦ ਫਿਰ ਮੈਂ ਨਾਲ ਲੱਗਦੀ, ਫਿਰ ਮੈਂ 5 ਮਿੰਟ ਵੀ ਨਹੀਂ ਬੈਠੀ ਹੈਗੀ, ਫਿਰ ਮੈਂ ਨਾਲ ਲੱਗਦੀ ਇਹਨਾਂ ਦੀ, ਬੱਚਿਆਂ ਦੀ ਔਰ ਆਪਣੇ ਹਸਬੈਂਡ ਦੀ ਰੋਟੀ ਬਣਾ ਕੇ ਰੱਖਤੀ ਸੀਗੀ। ਤੇ ਆਉਣ ਸਾਰੇ ਅਰਬੀ ਮੈਂ ਧੋ ਕੇ ਰੱਖਤੀ ਤੇ ਅਰਬੀ ਸੁੱਕਣ ਤੋਂ ਬਾਅਦ ਤੇ ਹੁਣ ਛਿੱਲ ਕੇ ਇਹਨੂੰ ਤਿਆਰ ਕਰਕੇ ਹੁਣ ਇਹਨੂੰ ਫਰਾਈ ਕਰ ਲਿਆ ਮੈਂ, ਠੀਕ ਹੈ ਜੀ। ਤੇ ਹੁਣ ਮੈਂ ਲੱਗੀ ਹਾਂ ਤੜਕਾ ਲਾਉਣ ਅਰਬੀ ਨੂੰ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਤੇ ਥਕਾਵਟ ਮੈਨੂੰ ਇੰਨੀ ਹੋਈ ਪਈ ਆ। ਸੁਬਾਹ ਵੀ ਮੈਂ ਬਸ ਬੱਚਿਆਂ ਨੂੰ ਭੇਜ ਕੇ ਫਟਾਫਟ ਸਾਰਾ ਕੰਮ ਕਰਿਆ ਤੇ ਫਿਰ ਵੀ ਅਸੀਂ ਘਰ ਤੇ 10:15, ਪਤਾ ਨਹੀਂ 10:30 ਵਜੇ ਤੁਰੇ ਹਾਂ ਤੇ ਘੰਟਾ ਡੇਢ ਘੰਟਾ ਸਾਨੂੰ, ਡੇਢ ਘੰਟਾ ਨਹੀਂ ਕਹਿ ਸਕਦੀ, ਮਤਲਬ ਕਿ ਘੰਟਾ ਵੀ ਕਹਿ ਸਕਦੇ ਹਾਂ, ਘੰਟਾ ਬੈਂਕ 'ਚ ਲੱਗ ਗਿਆ, ਬੈਂਕ ਦਾ ਕੋਈ ਕੰਮ ਸੀਗਾ।
ਤੇ ਜਿਨ੍ਹਾਂ ਕੋਲੋਂ ਮੈਂ ਦਵਾਈ ਲੈਣੀ ਸੀਗੀ ਮੈਡਮ ਕੋਲੋਂ, ਆਯੁਰਵੈਦਿਕ ਦਵਾਈ, ਪਹਿਲਾਂ ਵੀ ਮੇਰੀ ਉਹੀ ਚੱਲਦੀ ਸੀਗੀ ਗਠੀਏ ਦੀ, ਤੇ ਦੁਬਾਰਾ ਫਿਰ ਮੈਂ ਉਹਨਾਂ ਕੋਲ ਗਈ ਹਾਂ, ਕਿਉਂਕਿ ਮੈਂ ਅੰਗਰੇਜ਼ੀ ਦਵਾਈ ਸਟਾਰਟ ਤਾਂ ਕਰ ਲਈ, ਪਰ ਫਰਕ ਤਾਂ ਹੈਗਾ ਸੀ ਮੈਨੂੰ ਉਹਦੇ ਨਾਲ, ਤੇ ਪਰ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ। ਤਾਂ ਕਰਕੇ ਮੈਂ ਹੁਣ ਦੁਬਾਰਾ ਫਿਰ ਜਿਨ੍ਹਾਂ ਕੋਲ ਮੇਰੀ ਪਹਿਲਾਂ ਦਵਾਈ ਚੱਲਦੀ ਸੀ, ਮੈਂ ਦੁਬਾਰਾ ਉਹਨਾਂ ਕੋਲ ਹੀ ਗਈ ਸੀ ਅੱਜ। ਤੇ ਉਹਨਾਂ ਕੋਲ ਫਿਰ ਮੈਂ ਪਰਚੀ ਉਹ ਕਰਾ ਕੇ ਜਮ੍ਹਾਂ ਕਰਾ ਗਈ ਸੀਗੀ ਪਰਚੀ। ਫਿਰ ਮੈਂ ਕਿਹਾ ਚਲੋ ਇਹ ਬੈਠੇ ਸੀਗੇ ਪੇਸ਼ੈਂਟ, ਵੀ ਟਾਈਮ ਤਾਂ ਲੱਗ ਹੀ ਜਾਣਾ ਗਾ, ਤਾਂ ਕਰਕੇ ਫਿਰ ਮੈਂ ਪਰਚੀ ਦੇ ਕੇ ਉਹਨਾਂ ਨੂੰ ਮੈਂ ਅੱਗੇ ਚਲੀ ਗਈ ਸੀਗੀ ਆਪਣਾ ਬੈਂਕ। ਪਰ ਬੈਂਕ 'ਚ ਹੀ ਘੰਟਾ ਲੱਗ ਗਿਆ। ਫਿਰ ਵਾਪਸ ਆਏ, ਮੈਡਮ ਕਹਿੰਦੇ ਵੀ ਤੁਹਾਡਾ ਨਾਮ ਬੋਲਿਆ ਸੀਗਾ, ਤੇ ਮੈਡਮ ਕਹਿੰਦੇ ਚਲੋ ਕੋਈ ਗੱਲ ਨਹੀਂ, ਆ ਜਾਓ, ਬੈਠ ਜਾਓ। ਤੇ ਫਿਰ ਬਸ ਫਿਰ ਵੀ ਘੰਟਾ ਤਾਂ ਉਹਨਾਂ ਕੋਲ ਵੀ ਲੱਗ ਗਿਆ, ਕਿਉਂਕਿ ਮਰੀਜ਼ ਬੈਠੇ ਸੀਗੇ ਉਹਨਾਂ ਕੋਲ ਵੀ ਕਾਫੀ, ਤੇ ਸਾਡੇ ਆਉਣ ਤੋਂ ਬਾਅਦ ਵੀ। ਤੇ ਅੱਧਾ ਪੌਣਾ ਘੰਟਾ, ਘੰਟਾ ਕੁ ਮੈਡਮ ਕੋਲ ਲੱਗ ਗਿਆ। ਫਿਰ ਬੇਟੀ ਦੀ ਔਰ ਮੇਰੀ ਦਵਾਈ ਲਿਖੀ ਸੀ ਬੇਟੀ ਨੂੰ, ਜਿਵੇਂ ਖਾਂਸੀ ਔਰ ਖਾਂਸੀ ਜ਼ੁਕਾਮ ਹੋਇਆ ਪਿਆ, ਗਲਾ ਕਾਫੀ ਖਰਾਬ ਆ ਉਹਦਾ, ਤੇ ਬੇਟੀ ਦੀ ਦਵਾਈ ਲੈਤੀ ਤੇ ਆਪਣੀ ਵੀ ਮੇਰੀ ਇੱਕ ਦਵਾਈ ਮੈਡਮ ਨੇ ਲਿਖੀ ਸੀਗੀ ਭਾਰਤ ਸਟੋਰ ਤੋਂ ਲੈਣ ਵਾਸਤੇ, ਉਹ ਲਈ। ਤੇ ਘਰੇ ਆਉਂਦੇ ਸਾਨੂੰ ਤਕਰੀਬਨ 12:30, ਮੇਰੇ ਹਿਸਾਬ ਨਾਲ 12:45 ਵੱਜ ਗਿਆ ਸੀਗਾ। ਤੇ ਹੁਣ ਥਕਾਵਟ ਇੰਨੀ ਹੋਈ ਪਈ ਹੈਗੀ, ਤੇ ਮੈਂ ਤਾਂ ਬਸ ਰੋਟੀ ਆਪਣੀ ਬਣਾ ਕੇ ਨਾਲ ਲੱਗਦੀ ਇਹਨਾਂ ਦੀ ਰੋਟੀ ਬਣਾ ਤੀ। ਤੇ ਹੁਣ ਮੈਂ ਸਬਜ਼ੀ ਤਿਆਰ ਕਰਕੇ, ਸਬਜ਼ੀ ਬਣਾ ਕੇ ਫਿਰ ਮੈਂ ਕਰੂੰਗੀ ਰੈਸਟ, ਕਿਉਂਕਿ ਮੈਨੂੰ ਥਕਾਵਟ ਇੰਨੀ ਹੋਈ ਪਈ ਹੈਗੀ, ਨੀਂਦ ਆ ਰਹੀ ਹੈਗੀ, ਕਿਉਂਕਿ ਰਾਤ ਨੂੰ ਮੇਰੀ ਨੀਂਦ ਪੂਰੀ ਨਹੀਂ ਹੁੰਦੀ। ਤੇ ਕੁਛ ਮੈਂ ਐਵੇਂ ਲਗਾਤਾਰ ਮੈਂ ਕੰਮ ਕਰ ਨਹੀਂ ਸਕਦੀ ਹੈਗੀ, ਮੈਂ ਹੌਲੀ ਹੌਲੀ ਕੰਮ ਕਰਦੀ ਹੁੰਦੀ ਹੈਗੀ, ਬ੍ਰੇਕ ਲੈ ਕੇ। ਅੱਜ ਥੋੜ੍ਹੀ ਮਜਬੂਰੀ ਸੀ, ਉਹਦੇ ਕਰਕੇ ਜਾਣ ਕਰਕੇ ਕਰਨਾ ਪਿਆ। ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਪਲੀਜ਼ ਸਾਰੇ ਦੁਆ ਕਰਿਓ ਮੇਰੇ ਲਈ ਕਿ ਮੈਂ ਜਲਦੀ ਠੀਕ ਹੋ ਜਾਵਾਂ, ਕਿਉਂਕਿ ਮੈਂ ਆਪਣੇ ਸਰੀਰ ਤੋਂ ਬਹੁਤ ਤੰਗ ਹੈਗੀ। ਕਈ ਤਰ੍ਹਾਂ ਦੀਆਂ ਪ੍ਰੋਬਲਮ ਨੇ ਮੈਨੂੰ, ਉਹਦੇ ਕਰਕੇ ਮੈਂ ਆਪਣੇ ਸਰੀਰ ਤੋਂ ਬੜੇ ਪਰੇਸ਼ਾਨ ਹਾਂ। ਤੇ ਪਲੀਜ਼ ਮੇਰੇ ਲਈ ਦੁਆ ਕਰਿਓ ਕਿ ਮੈਂ ਜਲਦੀ ਠੀਕ ਹੋ ਜਾਵਾਂ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।